ਮਾਰ ਦੇ ਯਾਰ ਕੋਈ ਨਹੀਂ ਕੋਈ ਨਹੀਂ ਸਰ ਇੱਕ ਟੁਟ ਜੀ ਥੋੜਾ ਟਾਈਮ ਦੇਣੀ ਆ ਥੋੜਾ ਯਾਰ ਛੁੜ ਕਰ ਨੰਦੋਂ ਨੋ ਬਾਕੀ ਵੇਟੇ ਸ਼ੋਰਟ ਕਰ ਲਿਓ ਯਾਰ ਥੋੜਾ ਖੇਡ ਜਾ ਕਰੋ ਵੇਟ ਕਰ ਲਿਓ ਆ ਜਾ ਜੇ ਦਿਨ ਆ ਜਾ ਜੇ ਕੋਈ ਰਿਕੁਐਸਟ ਕਰ ਦਿਓ ਫਿਰ ਦੇਖ ਸਕਦੇ ਹੋ ਤਸਵੀਰਾਂ ਦੇਖ ਇਸੋ ਥੋੜਾ ਪਿੱਛੇ ਦੇਖੋ ਪਿੱਛੇ ਬਸ ਇੱਥੇ ਰੋਕੋ ਰੋਗੇ ਰੋਗੇ ਸਰ ਰੋਗੇ ਸਰ ਪੀਡੀਆ ਪਲੀਜ਼ ਅੱਗੇ ਨਾਮੇ ਕੋ ਅੱਛਾ ਸਰ ਥੋੜਾ ਵਿਜ਼ਨ ਦੇ ਦਿਓ ਇੱਥੋਂ ਥੋੜਾ ਵਿਜ਼ਨ ਸਰ ਜਰਾ ਥੋੜਾ ਸਰ ਭਾਈ ਤੁਸੀਂ ਪਲੀਜ਼ ਭਾਈ ਲਾਈਟ ਕਰ ਦਿਓ ਲਾਈਟ ਮਰੇ ਕਰ ਲੋ ਲਾਈਟ ਤੇ ਪਾਜੀ ਲਾਈਟ ਬੰਦ ਕਰਾ ਦਿਓ ਮਿਊਜ਼ਿਕ ਸਾਈਡ ਤੋਂ ਪਲੀਜ਼

बाइक पीछे आ पिछे आयो अच्छा पहले वाइट करी सारे असर, माड़ा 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 दो ਆ ਗਿਆ ਕਿ ਆ ਕਿ ਬਾਤ ਚ ਕਰ ਲਾਂਗੇ ਅੱਗੇ ਜੇ ਉਹ ਇੱਥੇ ਆਇਆਗਾ ਭਾ ਜਲ ਚੱਕ ਕਰ ਚੱਕ ਕਰ ਠੀਕ ਹੈ ਓਕੇ ਕੀ ਹੈ ਜੀ ਮੌਜੂਦ ਸਾਡੇ ਜਿਹੜੇ ਇੰਚਾਰਜ ਨੇ ਐਸਏ ਬਲਵਿੰਦਰ ਸਿੰਘ ਇੰਚਾਰਜ ਐਂਟੀ ਗੈਂਗਸਟਰ ኦਪਰੇਸ਼ਨਲ ਯੂਨਿਟ ਕਮਿਸ਼ਨਰੇਟ ਆਫ ਅਰਸਲ ਦੇ ਵਿੱਚ ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ ਤੋਂ ਹੁਣ ਥੋੜੇ ਦਿਨ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਲੀਥਲ ਤੇ ਸੁਵਿਸਟਿਕੇਟਡ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸ ਗੈਂਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ ਔਰ ਬੇਸਿਕਲੀ ਉਧਰ ਕੋ ਜਿਹੜੇ ਸਫਿਸਟੀਕੇਟਡ ਵੈਪਨ ਨੇ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜਿਹੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉਥੇ ਨਕਲ ਆਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੇਚਰਲੀ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਉਹ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ 'ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਰੋਕਣ ਪਰ ਉਹ ਫੇਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਗ੍ਰੈਡ ਪੁਲਿਸ ਦੀ ਗੱਡੀ 'ਚ ਵੀ ਲੱਗਿਆ ਉਹਦੇ ਵਿੱਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਇਹ ਐਸਏਈ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਅਦ ਚ ਪਛਾਣ ਜੜੀ ਹੈ ਉਹ ਹਰਜਿੰਦਰ ਏਲੀਅਸ ਹੈਰੀ ਜੱਜ ਜਿਹੜਾ ਮਹੱਲਾ ਹੈਗਾ ਉਹਦੇ ਮੁਕੰਮਪੁਰੇ ਦਾ ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ ਪੰਜ ਕੇਸ ਦਰਜਨੇ ਦੇ ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋ ਲਿਆ ਗਿਆ ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਤੇ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭੱਜਣ ਚ ਕਾਮਯਾਬ ਹੋ ਗਿਆ ਉਹਦੇ ਪਿੱਛੇ ਐਸਆਈ ਨੇ ਜਾ ਕੇ ਜਿਵੇਂ ਆ ਖੇਤ ਨੇ ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਮਟੋਕ ਭੱਜਣ ਚ ਕਾਮਯਾਬ ਹੋਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਤੇ 130 ਬੋਰ ਦਾ ਪਿਸਤਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜ਼ੇਰੇ ਇਲਾਜ ਉੱਥੇ ਹੁਣੇ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ ਜਿਹੜਾ 11 ਸਤ ਨੂੰ ਐਸ ਪਰ ਰਿਕਾਰਡ 7 ਸਤ 11 ਸੌਰੀ 7 ਨਵੰਬਰ ਨੂੰ ਹੀ ਜੇਲ ਤੋਂ ਆਇਆ ਉੱਥੇ ਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਮਾਰਲੇ ਫੋਰਨ ਬੇਸ ਗੈਂਗਸਟਰਸ ਤੇ ਜਿਹੜੇ ਆਈਐਸਆਈ ਨਾਲ ਵੀ ਦੇ ਲਿੰਕ ਸਾਬਤ ਹੋਏ ਆ ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ ਉਹਨੂੰ ਅਸੀਂ ਫਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ अर्ਲੀ ਹੈ ਪਰ ਜਿੰਨਾ ਕੋ ਦੀ ਬੇਰ ਪ੍ਰੀਲੀਮਰੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਆਏ ਨੇ ਤੇ ਇਹ ਇਸਰ ਲੱਗ ਰਿਹਾ ਕਿ ਬਾਰਡਰ ਤੇ ਉਤੋਂ ਇਹ ਜੇ ਆਮਦਰਫਤ ਸਗੀ ਕਾਫੀ ਤੇ ਉਥੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ ਇਹਦੇ ਚ ਅੱਗੇ ਤਫਤੀਸ਼ ਜਾਰੀ ਹੈ ਔਰ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਜਿਹੜੇ ਇੱਕ ਜਿਹੜਾ ਨਾਲ ਦਾ ਬੰਦਾ ਉਹਦਾ ਜਿੰਨਾ ਪਤਾ ਲੱਗਿਆ ਵੀ ਸਨੀ ਕੋਟਾਰੀ ਦਾ ਦੱਸ ਰਿਹਾ ਸੀਗਾ ਹਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਜਰਡ ਸੀਗਾ ਬੰਦਾ ਤੇ ਜਿੰਨੀ ਗੱਲ ਪਤਾ ਲੱਗ ਸਗੀ ਜਿੰਨੀ ਸੱਚ ਹੈ ਕਿ ਉਹ ਕੀ ਹੈ ਉਹਦੀ ਆਇਡੈਂਟੀਫਿਕੇਸ਼ਨ ਵੀ ਕਰਾਂਗੇ ਆਪਾਂ ਔਰ ਬਾਕੀ ਇਹਦੀ ਜਿਹੜੀ ਹੋਰ ਬੈਕਵਰਡ ਫਾਰਵਰਡ ਲਿੰਕੇजेस ਕਿ ਕਿੱਦਾਂ ਇਹਦੇ ਜੇਲ੍ਹ ਦੇ ਵਿੱਚੋਂ ਬਣੇ ਕਿ ਕਿਸ ਤਰ੍ਹਾਂ ਫੋਰਨ ਬੇਸ ਗੈਂਗਸਟਰ ਨੇ ਜਿਹੜੇ ਸਬੰਧ ਬਣ ਬਣੇ ਤੇ ਬਾਕੀ ਆਈਐਸਆਈ ਨਾਲ ਜਾਂ ਪਾਕਿਸਤਾਨ ਬੇਸ ਸਮਗਲਰਸ ਨਾਲ ਕਿੱਦਾਂ ਇਹ ਇਨ ਟੱਚ ਹੋਇਆ ਉਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ ਤੇ ਇਹਦੇ ਚ ਜਿਹੜੇ ਸਾਡੇ ਸੀਨੀਅਰ ਆਫਿਸਰਸ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇਹਨਾਂ ਦੇ ਸਾਰੇ ਦੇ ਸੁਪਰਵਾਈਜ਼ਨ ਦੇ ਵਿੱਚ ਇੱਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏਗੀ ਅੱਛਾ ਸਰ ਇਹ ਕਿਹਨ ਟਾਰਗੇਟ ਕਿਲਿੰਗ ਕਿਹਨੂੰ ਮਾਰਨਾ ਸੀ ਕੁਝ ਗੱਲ ਦਸੀ ਇਹ ਹੀ ਪਤਾ ਲੱਗਿਆ ਜੀ ਕੋਈ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਜੇ ਦੋ ਲੀਥਲ ਵੈਪਨ ਦੇਖੋ ਇੱਕ ਗਲੌਕ ਬਿਲਕੁਲ ਬੜੀ ਨਵਾਂ ਸਫਿਸਟੀਕੇਟਿਡ ਤੇ ਬੜਾ ਬ੍ਰਾਂਡ ਨਿਊ ਇਹ ਪਿਸਟਲ ਸੀ 9mm ਦਾ ਰਾਉਂਡ ਵੀ ਇਹਨਾਂ ਕੋ ਕਾਫੀ ਚਲਾਉਣ ਤੋਂ ਬਾਅਦ ਵੀ ਲਾਈਵ ਬੜੇ ਮਿਲੇ ਆ ਤੇ 30 ਬੋਰ ਦਾ ਜਿਹੜਾ ਪਿਸਟਲ ਹੈ ਸਟਾਰ ਪਿਸਟਲ ਉਹ ਵੀ ਬੜਾ ਲੀਥਲ ਹੈਗਾ ਸੈਮੀ ਆਟੋਮੈਟਿਕ ਬੜਾ ਮਤਲਬ ਮੈਂ ਸਮਝਦਾ ਕਿ ਕਾਫੀ ਇਹਨੂੰ ਲੀਥਲ ਕਹਿ ਸਕਦੇ ਆ ਟਾਰਗੇਟ ਅਜੇ ਕਲ리어 ਨਹੀਂ ਹੋਈ ਪਰ ਡੈਫੀਨਿਟਲੀ ਜਿਹੜਾ ਇਹ ਕੰਮ ਤਾਂ ਇਸੇ ਤੇ ਹੀ ਨਿਕਲੇ ਹੋਏ ਸੀਗੇ ਕਿਉਂਕਿ ਇੱਕਦਮ ਜੇਲ ਤੋਂ ਆ ਕੇ ਤੇ ਨਹੀਂ ਜਲਦੀ ਸਫਿਸਟੀਕੇਟਡ ਵੈਪਨ ਮਿਲ ਗਏ ਬਾਹਰਲੇ ਵਰਚੁਅਲ ਨੰਬਰਸ ਦਾ ਬੰਦਾ ਇਨ ਟੱਚ ਹੋ ਗਿਆ ਤੇ ਸਾਨੂੰ ਜਿਹੜੀ ਲੱਗਦਾ ਕਿ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਔਥੈਂਟਿਕ ਸਗੀ ਤੇ ਤਾਂ ਹੀ ਤੁਸੀਂ ਦੇਖੋ ਜਿਹੜਾ ਬੰਦਾ ਇੰਨਾ ਰਿਟੈਲੀਏਟ ਕਰਦਾ ਪੁਲਿਸ ਨੂੰ ਨੀ ਤਾਂ ਆਮ ਮੁਲਜ਼ਮ ਜਦੋਂ ਪੁਲਿਸ ਰੋਕਦੀ ਹੈ ਜਾਂ ਵਾਰਨ ਕਰਦੀ ਹੈ ਤੇ ਉਹਦੇ ਚ ਆਮ ਲੋਕ ਸਰੈਂਡਰ ਕਰ ਜਾਂਦੇ ਆ ਤਾਂ ਮੈਨੂੰ ਲੱਗਦਾ ਕਿ ਡੀਪਰ ਗੱਲ ਹੈਗੀ ਇਹਦੇ ਚ ਜਿਹੜੀ ਲੁਕਾਉਣਾ ਚਾਹੁੰਦੇ ਸੀ ਔਰ ਜਿੰਨਾ ایمਬੋਲਡਨ ਹੋਏ ਹੋਏ ਸੀ ਸਰ ਇਹ ਕਿਵੇਂ ਕਿਰੇ ਕਿਰੇ ਗੈਂਗਸਟਰ ਨਾਲ ਲਿੰਕ ਸੀ ਫੋਰਨ ਬੇਸਡ ਉਹ ਅਸੀਂ ਦੇਖ ਰਹੇ ਹਾਂ ਜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਵਰਚੁਅਲ ਨੰਬਰ ਜਿਹੜੇ ਆਏ ਨੇ ਉਹ ਇਹ ਗੱਲ ਨੂੰ ਪ੍ਰੂਫ ਕਰਦੇ ਕਿ ਜਿਹੜੀ ਇਨਫੋਰਮੇਸ਼ਨ ਪੁਲਿਸ ਕੋਲ ਆਈ ਸੀ ਉਹ ਆਥੈਂਟਿਕ ਸੀਗੀ ਉਹਨੂੰ ਮਤਲਬ ਇੱਕ ਜਿਹੜੀ ਡਿਜੀਟਲ ਤੇ ਟੈਕਨੋਲੋਜੀਕਲ ਐਵੀਡੈਂਸ ਉਹ ਝੂਠ ਨਹੀਂ ਬੋਲਦੀ ਤੋਂ ਸਾਰੇ ਇਹਦੀ ਲੋਕੇਸ਼ਨਸ ਵਗੈਰਾ ਅਸੀਂ ਪਿਛਲਾ ਸਾਰਾ ਦੇਖਾਂਗੇ ਕਿ ਕਿੱਥੇ ਕਿੱਥੇ ਜਾਂਦਾ ਰਿਹਾ ਕਿਹੜੇ ਕਿਹੜੇ ਬੰਦਿਆਂ ਨੂੰ ਕੰਟੈਕਟ ਕੀਤਾ ਹੈ ਸਰ 7 ਨਵੰਬਰ ਤੋਂ ਅੱਜ ਮੈਂ 10 ਦਿਨ ਹੋਏ ਤੇ 10 ਦਿਨਾਂ ਚ ਇਹਦਾ ਨੈਟਵਰਕ ਕਿਵੇਂ ਸਟੈਬਲ ਹੋ ਗਿਆ ਨੈਟਵਰਕ ਇਦਾਂ ਹੁੰਦਾ ਨਹੀਂ ਜੇਲ੍ਹ ਚ ਜਦੋਂ ਬੰਦਾ ਬਾਰ-ਬਾਰ ਜਾਂਦਾ ਪਹਿਲਾਂ ਵੀ ਰਿਹਾ ਫਿਰ ਬਾਹਰ ਆਂਦਾ ਉਥੇ ਅੰਦਰ ਹੀ ਗੱਲਬਾਤ ਹੋ ਜਾਂਦੀ ਹੈ 10 ਬੰਦਾ ਜਦੋਂ ਬਾਹਰ ਆਉਂਦਾ ਜੇ ਪਹਿਲਾਂ ਹੀ ਸਟੈਬਲਿਸ਼ ਹੋਏ ਕੰਟੈਕਟ ਉਹਨਾਂ ਨੂੰ ਕਰਕੇ ਤੇ ਤੁਹਾਨੂੰ ਪਤਾ ਹੀ ਆ ਜਿੱਦਾਂ ਇਹ ਫਾਸਟ ਮੂਵਿੰਗ ਵਰਲਡ ਹੈਗਾ ਸਾਡਾ ਔਰ ਡਰੋਨ ਰਾਹੀਂ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਕਿਵੇਂ ਸਮਾਨ ਆਉਂਦਾ ਉਸ ਤਰ੍ਹਾਂ ਨਾ ਇਹਨਾਂ ਦੇ ਸਟੈਬਲਿਸ਼ ਹੋ ਗਏ ਕੰਟੈਕਟਸ ਔਰ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਜਿੱਦਾਂ ਆਪਾਂ ਕਰਦੇ ਹਾਂ ਵਰਚੁਅਲ ਨੰਬਰ ਦਾ ਸੋਸ਼ਲ ਮੀਡੀਆ ਪਲੈਟਫਾਰਮ ਦਾ ਉਹ ਉਹਦਾ ਫਾਇਦਾ ਲੈਂਦੇ ਆ ਅੱਜਕੱਲ ਮਲਜ਼ਮ ਅੱਛਾ ਸਰ ਇਹ ਜੀਐਲ ਕਿਸ ਮੁਕਦਮੇ ਚ ਗਿਆ ਸੀ ਉਹ ਲਗ ਲਗ ਮੁਕਦਮੇ ਜਿਹੜੇ ਪਠਾਨਕੋਟ ਦੇ ਆ ਲਗ ਲਗ ਸਾਡੇ ਕਮਿਸ਼ਨਰੇਟ ਦੇ ਵੀ ਹੈਗੇ ਆ ਤੇ ਉਹ ਅਸੀਂ ਸਾਰੀਆਂ ਡਿਟੇਲਾਂ ਹੁਣੀ ਕਢਾ ਰਹੇ ਆ ਪੰਜ ਮੁਕਦਮੇ ਦੇ ਚਪਾਇ ਜਿਹੜੀ ਆਈਡੀ ਅਸੀਂ ਦੇਖੀ ਹੈ ਇਮੀਡੀਏਟਲੀ ਉਹਦੇ ਚ ਇਹ ਪਤਾ ਲੱਗਿਆ ਜੀ ਸਰ ਪਿਛਲੇ ਦਿਨੀ ਜੋ ਅੰਮ੍ਰਿਤਸਰ ਚ ਵਾਰਦਾਤ ਹੋਈਆਂ ਉਹਨਾਂ ਚ ਵੀ ਕੋਈ ਇਸ ਦਾ ਹੱਥ ਸੇ ਦੇਖੋ ਉਹ ਅਜੇ ਕਹਿਣਾ ਮੁਸ਼ਕਲ ਹੈ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਸਾਨੂੰ ਉਮੀਦ ਹੈ ਕਿ ਜਲਦੀ ਅਸੀਂ ਉਹ ਵੀ ਟਰੇਸ ਹੋ ਜਾਣਗੇ ਸਾਰੇ ਅਕਿਊਜ਼ ਫਟੇ ਜਾਣ ਜੀ ਹੁਣ ਉਹ ਬੰਦੇ ਦੀ ਮੌਤ ਹੋ ਚੁੱਕੀ ਹੈ ਹੁਣ ਹੀ ਪਤਾ ਲੱਗਿਆ ਜੀ ਜਦੋਂ ਅਸੀਂ ਵਾਪਸ ਆਏ ਹਾਂ ਹਸਪੀਟਲ ਜਾ ਕੇ ਜੇਰੇ ਇਲਾਜ ਜਦੋਂ ਅਸੀਂ ਉੱਥੇ ਡੈਥ ਹੋਈ ਉਹਨਾਂ ਨੇ ਡਿਕਲੇਅਰ ਕੀਤਾ ਡਾਕਟਰ ਨੇ ਅੱਛਾ ਸਰ ਇਹ ਜੇਰੇ ਵੈਪਨ ਕਿਤੇ ਪਾਕਿਸਤਾਨ ਤੋਂ ਹੀ ਸਾਰੇ ਸਮੱਗਲ ਹੋ ਕੇ ਆਏ ਜੀ ਲੱਗ ਰਿਹਾ ਜੀ ਉਹੀ ਕਿਉਂਕਿ ਆਪਾਂ ਜਿਵੇਂ ਪਹਿਲਾਂ ਪਿੱਛੇ ਰਿਕਵਰੀਜ਼ ਕੀਤੀਆਂ ਤੁਹਾਨੂੰ ਪਤਾ ਵੈਪਨਸ ਦੀ ਵੱਡੀ ਥੇਪ ਮਿਲੀ ਹੈ ਉਹ ਇਸੇ ਤਰੀਕੇ ਦੇ ਦਰਸਾਉਂਦੀ ਹੈ ਕਿ ਉਸੇ ਵੱਲ ਲਿੰਕ ਕਰਦੀ ਹੈ ਵੀ ਗਲੌਕ ਵੀ ਬਹੁਤ ਆ ਰਹੇ ਤੇ ਦੀ ਬੋਰ ਜਿਹੜਾ ਸਟਾਰ ਪਿਸਟਲ ਉਹ ਵੀ ਕਾਫੀ ਆ ਰਿਹਾ ਸਟਾਰ ਕਿੰਨਾ ਖਤਰਨਾਕ ਹੋ ਕਿ ਗਲੌਕ ਵਾਲੇ ਫੜੇਗੇ ਤੇ ਜੀ ਗਲੌਕ ਵੀ ਤੇ ਸਟਾਰ ਦੋਨੋਂ ਮੈਂ ਸਮਝਦਾ ਕਿ ਕਾਫੀ ਲੀਥਲ ਵੈਪਨ ਨੇ ਔਰ ਬਡੇ ਸਫਿਸਟੀਕੇਟਰ ਵੈਪਨ ਹਨ ਦੋਵੇਂ ਠੀਕ ਥੈਂਕ ਯੂ ਜੀ